ਇੰਦਰਜੀਤ ਸਿੰਘ ਬਾਸਰਕੇ, Chairman, Punjab State Small Industry Federation of Association, Bharat ਸਰਕਾਰ। ਅੱਜ ਦੇ ਇਤਿਹਾਸਕ ਦੀਵਾਲੀ ਦੇ ਦਿਹਾੜੇ ਤੇ ਔਰ ਬੰਦੀ ਛੋੜ ਦਿਵਸ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਦੇ ਵਿੱਚ ਬੈਠੇ ਭਾਰਤੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋ ਕੇ ਆਏ ਸੀ, ਤਾਂ ਸਮੁੱਚੀ ਸਿੱਖ ਕੌਮ ਨੇ ਔਰ ਸਮੁੱਚੇ ਹਿੰਦੁਸਤਾਨ ਨੇ ਦੀਵਿਆਂ ਦੇ ਵਿੱਚ ਦੀਵੇ ਘਿਓ ਦੇ ਬਾਲ ਕੇ ਸਵਾਗਤ ਕੀਤਾ ਸੀ। ਇਸ ਲਈ ਮੇਰੀ ਬੇਨਤੀ ਆ ਸਮੁੱਚੇ ਭਾਰਤੀਆਂ ਨੂੰ ਕਿ ਉਹ ਪਟਾਕੇ ਨਾ ਚਲਾਉਣ, ਉਹ ਹਵਾਈਆਂ ਨਾ ਚਲਾਉਣ, ਉਹ ਪ੍ਰਦੂਸ਼ਣ ਖਰਾਬ ਨਾ ਕਰਨ। ਨਾਲ ਨਾਲ ਮੈਂ ਉਹਨਾਂ ਲੋਕਾਂ ਨੂੰ ਵੀ ਕਹਾਂਗਾ, ਜਿਹੜੇ ਲੋਕ ਪਰਾਲੀ ਪੈਲੀ ਦੇ ਵਿੱਚ ਸਾੜਦੇ ਨੇ, ਉਹ ਵੀ ਪ੍ਰਦੂਸ਼ਣ ਬਹੁਤ ਵੱਡਾ ਪੱਧਰ ਤੇ ਹੁੰਦਾ ਏ, ਉਹ ਵੀ ਪਰਾਲੀ ਸਾੜਨੀ ਬੰਦ ਕਰ ਦੇਣ ਔਰ ਪਟਾਕੇ ਚਲਾਉਣੇ, ਬੰਬ ਚਲਾਉਣੇ ਵੀ ਬੰਦ ਕਰ ਦੇਣ, ਤਾਂ ਕਿ ਪੰਜਾਬ ਦਾ ਪ੍ਰਦੂਸ਼ਣ ਜਿਹੜਾ ਏ ਉਹ ਸਾਫ਼ ਸੁਥਰਾ ਰਹਿ ਸਕੇ। ਮੈਂ ਫਿਰ ਸ਼ੁਭ ਦਿਹਾੜੇ ਤੇ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।